ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
8500 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਇਲੀਗਲ ਤਰੀਕੇ ਦੇ ਨਾਲ ਦੇਣ ਦਾ ਜਿਹੜਾ ਹੈ ਫੈਸਲਾ ਕੀਤਾ। ਇੱਕ ਵੀ ਡ੍ਰੌਪ ਆਫ ਵਾਟਰ ਜਿਹੜਾ ਹੈ ਇਲੀਗਲ ਤਰੀਕੇ ਨਾਲ ਹਰਿਆਣਾ ਨਹੀਂ ਲੈ ਕੇ ਜਾ ਸਕਦਾ। ਚਾਹੇ ਸੀਸ ਕਲਮ ਕਰਨਾ ਪਵੇ, ਚਾਹੇ ਸੀਸ ਕਲਮ ਕਰਾਉਣਾ ਪਵੇ, ਅਸੀਂ ਆਪਣੇ ਪਾਣੀ ਨੂੰ। ਕਿਵੇਂ ਕੱਲ੍ਹ ਰਾਤੀ ਬੀਬੀਐਮਬੀ ਨੇ, ਕੇਂਦਰ ਸ਼ਾਸਿਤ ਬੀਜੇਪੀ ਸਰਕਾਰ ਨੇ, ਹਰਿਆਣਾ ਸ਼ਾਸਿਤ ਬੀਜੇਪੀ ਸਰਕਾਰ, ਰਾਜਸਥਾਨ ਸ਼ਾਸਿਤ ਬੀਜੇਪੀ ਸਰਕਾਰ ਨੇ ਪੰਜਾਬ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ। ਕਿਵੇਂ ਪੰਜਾਬ ਦਾ ਜਿਹੜਾ ਪਾਣੀਆਂ ਦਾ ਹੱਕ ਹੈ, 8500 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਇਲੀਗਲ ਤਰੀਕੇ ਦੇ ਨਾਲ ਦੇਣ ਦਾ ਜਿਹੜਾ ਹੈ ਫੈਸਲਾ ਕੀਤਾ। ਇਸ ਫੈਸਲੇ ਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਸਿਪਾਹੀ ਇਸ ਫੈਸਲੇ ਦੇ ਖਿਲਾਫ ਖੜ੍ਹਾ ਤੇ ਅਸੀਂ ਆਪ ਇੱਥੇ ਮੌਕੇ ਤੇ ਪਹੁੰਚੇ। ਇਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਧਰਨੇ ਲੱਗੇ ਆ। ਆਮ ਆਦਮੀ ਪਾਰਟੀ ਦਾ ਹਰ ਇੱਕ ਸਿਪਾਹੀ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੀ ਇੱਕ ਵੀ ਬੂੰਦ, ਇੱਕ ਵੀ ਡ੍ਰੌਪ ਆਫ ਵਾਟਰ ਜਿਹੜਾ ਹੈ ਇਲੀਗਲ ਤਰੀਕੇ ਨਾਲ ਹਰਿਆਣਾ ਨਹੀਂ ਲੈ ਕੇ ਜਾ ਸਕਦਾ। ਅਸੀਂ ਮੌਕੇ ਦੇ ਉੱਤੇ ਇਸ ਵਕਤ ਨੰਗਲ ਡੈਮ ਤੇ ਖੜ੍ਹੇ ਹਾਂ। ਮੇਰੇ ਪਿੱਛੇ ਬਿਲਕੁਲ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ ਹੈ। ਇੱਥੋਂ ਭਾਵੇਂ ਰਾਤ ਨੂੰ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ, ਪਰ ਇੱਥੋਂ ਅਸੀਂ ਕੰਟਰੋਲ ਰੂਮ ਦਾ ਜਿਹੜਾ ਹੈ ਪੂਰਾ ਕੰਟਰੋਲ ਲੈ ਲਿਆ ਤੇ ਇੱਕ ਵੀ ਬੂੰਦ ਜੋ ਐਕਸਟਰਾ ਪਾਣੀ ਹੈ ਉਹ ਹਰਿਆਣੇ ਨੂੰ ਬਿਲਕੁਲ ਜਾਣ ਨਹੀਂ ਦਿੱਤੀ ਜਾਊਗੀ। ਸਖਤ ਹਦਾਇਤਾਂ ਇੱਥੇ ਐਕਸੀਅਨ, ਬੀਬੀਐਮਬੀ ਦੇ ਐਕਸੀਅਨ, ਐਸਡੀਓ ਤੇ ਜੇਈ ਨੂੰ ਦੇ ਦਿੱਤੀਆਂ ਗਈਆਂ। ਪੂਰਾ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ ਜਿੱਥੋਂ ਵਾਟਰ ਰੈਗੂਲੇਟ ਹੁੰਦਾ ਹੈ, ਉਸ ਕਮਰੇ ਦੀ ਚਾਬੀ ਜਿਹੜੀ ਆ ਲੈ ਲਈ ਗਈ ਹੈ। ਇਹ ਪੰਜਾਬ ਦਾ ਇਹ ਮੁੱਦਾ ਇਹ ਹੈ ਕਿ ਪੰਜਾਬ ਦੇ ਪਾਣੀ ਜਿਹੜੀ ਹੈ ਸਾਡੀ ਲਾਈਫ ਲਾਈਨ ਹੈ, ਸਾਡੀ ਆਕਸੀਜਨ ਹੈ। ਪੰਜਾਬ ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ। ਸਾਡੇ ਕੋਲ ਜਿਹੜੀ ਸਾਡੀ ਇਕਨੋਮੀ ਹੈ ਉਹ ਟੋਟਲੀ ਐਗਰੀਕਲਚਰ ਤੇ ਬੇਸ ਹੈ। ਜੇ ਸਾਡੇ ਖੇਤ ਪਾਣੀ ਤੋਂ ਵਾਂਝੇ ਹੋ ਗਏ ਤਾਂ ਪੰਜਾਬ ਖਤਮ ਹੋ ਜਾਊਗਾ। ਅਸੀਂ ਆਪਣੀ ਸਰਵਾਈਵਲ, ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਪਹਿਲੀ ਵਾਰੀ ਕਿਸੇ ਸਰਕਾਰ ਨੇ ਇਰੀਗੇਸ਼ਨ 'ਚ, ਮੈਂ ਅਗਰ ਅੱਜ ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ ਤੋਂ ਨਹਿਰਾਂ ਜਾਂਦੀਆਂ, ਪਰ ਸਾਡੇ ਇਹੀ ਪਿੰਡ, ਜਿਹੜੇ ਪਿੰਡ ਤੁਹਾਨੂੰ ਪਿੱਛੇ ਪਹਾੜਾਂ ਤੇ ਦਿਖਾਈ ਦੇ ਰਹੇ ਹੈ, ਇਹ ਪਿੰਡ ਪਾਣੀ ਤੋਂ ਵਾਂਝੇ ਰਹੇ ਪਿਛਲੇ 50, 60, 70 ਸਾਲਾਂ ਤੋਂ। ਅੱਜ ਇਹਨਾਂ ਪਿੰਡਾਂ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ, ਸਾਡੇ ਚੰਗਰ ਇਲਾਕੇ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ। 10,000 ਕਿੱਲੇ ਨੂੰ ਪਾਣੀ ਮਿਲ ਰਿਹਾ। ਸਾਡੇ ਪਿੰਡਾਂ ਨੂੰ, ਜਿਹੜੇ ਸਾਡੇ ਪਿੰਡ ਨੇ, ਉਹਨਾਂ 'ਚ ਪਾਈਪਲਾਈਨ ਪਈ ਹੈ, ਉਹਨਾਂ ਨੂੰ ਪਹਿਲੀ ਵਾਰੀ ਇਹਨਾਂ ਨਹਿਰਾਂ ਦਾ ਪਾਣੀ ਮਿਲ ਰਿਹਾ। ਪਿਛਲੀਆਂ ਸਰਕਾਰਾਂ ਨੇ ਗੌਰ ਨਹੀਂ ਕੀਤਾ। ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਹਨੇ ਪੰਜਾਬ ਨੂੰ ਨਹਿਰੀ ਪਾਣੀ ਦੇ ਕੇ, ਤੇ ਹੁਣ ਅਸੀਂ ਆਪਣਾ ਹੱਕ ਮੰਗਦੇ ਹਾਂ। ਜਿੰਨਾ ਹਰਿਆਣੇ ਦਾ ਪਾਣੀ ਸੀ ਉਹ ਵਰਤ ਚੁੱਕਿਆ ਇਸ ਸਾਲ ਦਾ। ਜਦੋਂ ਹੜ੍ਹ ਆਉਂਦੇ ਆ ਤਬਾਹੀ ਸਾਡੀ ਹੁੰਦੀ ਹੈ, ਸਾਡੇ ਇਲਾਕੇ ਦੀ ਤਬਾਹੀ ਹੁੰਦੀ ਹੈ। ਉਦੋਂ ਇਹ ਕਹਿੰਦੇ ਗੇਟ ਨਾ ਖੋਲ੍ਹੋ, ਉਦੋਂ ਕਹਿੰਦੇ ਪਾਣੀ ਨਾ ਛੱਡੋ, ਤੇ ਜਦੋਂ ਹੁਣ ਅੱਜ ਖੇਤੀ ਵੇਲੇ ਸਾਨੂੰ ਪਾਣੀ ਦੀ ਲੋੜ ਹੈ, ਉਦੋਂ ਕਹਿੰਦੇ ਨਹੀਂ, ਸਾਨੂੰ ਪਾਣੀ ਛੱਡ ਦਿਓ। ਇਹ ਤਾਂ ਹੈ ਨਹੀਂ। ਇਸ ਕਰਕੇ ਸਰਕਾਰ ਆਪਣਾ ਧਰਮ ਨਿਭਾ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਧਰਮ ਨਿਭਾ ਰਹੇ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਹੀ ਅਸੀਂ ਇੱਥੇ ਪਹਿਰਾ ਦੇਵਾਂਗੇ। ਸਾਡੇ ਮਾਨਯੋਗ ਸਾਡੇ ਨੇਤਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹ ਖੁਦ ਇੱਥੇ ਪਹੁੰਚ ਰਹੇ ਨੇ, ਉਹ ਵੀ ਪਹੁੰਚਣਗੇ ਤੇ ਅਸੀਂ ਸਾਰੇ ਇੱਥੇ ਬੈਠ ਕੇ ਕੰਟਰੋਲ ਰੂਮ ਦੀ ਚਾਬੀ ਲੋਕਲ ਪ੍ਰਸ਼ਾਸਨ ਤੋਂ ਜਿਹੜੀ ਹੈ ਪੁਲਿਸ ਨੇ ਲੈ ਲਈ ਹੈ। ਇੱਕ ਵੀ ਬੂੰਦ ਐਕਸਟਰਾ ਪਾਣੀ ਅਸੀਂ ਹਰਿਆਣੇ ਨੂੰ ਜਾਣ ਨਹੀਂ
ਨਾਇਬ ਸਿੰਘ ਸੈਣੀ ਦਾ ਸਰ ਬਿਆਨ ਆਇਆ ਜੀ, ਉਹ ਕਹਿੰਦੇ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ ਡਿਸਪਿਊਟ ਕੋਈ ਨਹੀਂ ਹੈ, ਸਾਨੂੰ 2 ਮਹੀਨੇ ਲਈ ਪਾਣੀ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ
ਨਹੀਂ, ਜਦੋਂ ਤੁਸੀਂ ਮੈਨੂੰ ਚਾਨਾ ਸਾਹਿਬ, ਜਦੋਂ ਮੈਂ ਉਦੋਂ ਇਰੀਗੇਸ਼ਨ ਮਿਨਿਸਟਰ ਸੀ, ਜਦੋਂ 2023 ਚ ਫਲੱਡ ਆਏ, ਜਦੋਂ ਉਦੋਂ ਸਾਡੇ ਹੜ੍ਹ ਆਏ ਸਾਡੇ ਇਲਾਕੇ 'ਚ, ਉਦੋਂ ਅਸੀਂ ਬਹੁਤ ਇਹਨਾਂ ਦੀਆਂ ਮਿੰਨਤਾਂ ਕੀਤੀਆਂ, ਕਿਸੇ ਨੇ ਇੱਕ ਬੂੰਦ ਨਹੀਂ ਪਾਣੀ ਲਿਆ। ਉਦੋਂ ਕਿਉਂ ਨਹੀਂ ਅਸੀਂ ਕਿਹਾ ਸੀ ਲੈ ਲਓ, ਸਾਡਾ ਇੱਥੇ ਸਾਡਾ ਇਲਾਕਾ ਤਬਾਹ ਹੋ ਗਿਆ, ਸਾਡੇ ਪਿੰਡਾਂ ਦੀਆਂ ਸੜਕਾਂ, ਸਾਡੀਆਂ ਫਸਲਾਂ, ਸਾਡੇ ਸਕੂਲ, ਸਾਡੇ ਖੇਤ ਤਬਾਹ ਹੋਏ, ਉਦੋਂ ਤਾਂ ਇਹਨਾਂ ਨੂੰ ਕੁਛ ਨਹੀਂ ਦਿਸਦਾ ਸੀ। ਅੱਜ ਸਾਨੂੰ ਵੀ ਪਾਣੀ ਦੀ ਲੋੜ ਹੈ, ਪੰਜਾਬ ਦੇ ਕੋਲ ਪਾਣੀ ਹੈ ਹੀ ਨਹੀਂ। ਤੁਸੀਂ ਸਭ ਜਾਣਦੇ ਹੋ, ਸਾਡੇ 90% ਬਲਾਕ ਸਾਡੇ ਉਹ ਇਸ ਵਕਤ ਜਿਹੜੇ ਹੈ ਉਹ ਡਾਰਕ ਜ਼ੋਨ ਦੇ ਵਿੱਚ ਹੈ। ਤੁਹਾਨੂੰ ਪਤਾ ਤੁਸੀਂ ਆਪ ਤੁਸੀਂ ਉਸ ਇਲਾਕੇ ਤੋਂ, ਚੰਗਰ ਦੇ ਕਿੰਨੇ ਪਿੰਡ ਸਾਡੇ ਆਹ ਜਿਹੜੇ ਪਿੰਡ ਹੈ ਉੱਤੇ ਜਿੱਥੇ ਆਪਾਂ ਖੜੇ ਆ, ਭਬੌਰ ਸਾਹਿਬ, ਸਵਾਮੀਪੁਰ ਬਾਗ, ਇਹ ਸਾਰੇ ਖੇਤੀ ਤੋਂ ਵਾਂਝੇ ਆ, ਪਾਣੀ ਨਹੀਂ ਆ ਰਿਹਾ ਉੱਥੇ। ਜਿਹੜੇ ਆਹ ਤੁਹਾਨੂੰ ਪਿੰਡ ਨਜ਼ਰ ਆ ਰਹੇ, ਰਾਏਪੁਰ ਪੱਟੀ, ਡੁਕਲੀ, ਨਿੱਕੂ ਨੰਗਲ, ਇੱਥੇ ਪਾਣੀ ਪਹਿਲੀ ਹੁਣ ਪਾਈਪਲਾਈਨਾਂ ਪਾ ਰਹੇ ਹਾਂ ਅਸੀਂ। ਚੰਗਰ ਦੇ ਪਿੰਡਾਂ 'ਚ ਹੁਣ ਪਾਈਪਲਾਈਨਾਂ ਪਾ ਰਹੇ ਹਾਂ। ਜਿਹੜੇ ਆ ਪਿੰਡ ਆ ਥਲੂਹ, ਡੜੋਲੀ, ਗੰਭੀਰਪੁਰ, ਇੱਥੇ ਪਾਈਪਲਾਈਨਾਂ ਪਾ ਰਹੇ ਹਾਂ। ਇੰਨੇ ਸਾਲਾਂ ਬਾਅਦ ਪਹਿਲੀ ਵਾਰੀ ਖੇਤੀ ਨੂੰ ਜਿਹੜਾ ਹੈ ਜਿਹੜਾ ਨਹਿਰੀ ਪਾਣੀ ਮਿਲ ਰਿਹਾ ਤੇ ਉਸ ਦੇ ਉੱਤੇ ਹੁਣ ਇਹਨਾਂ ਨੂੰ ਤਕਲੀਫ ਹੈ।
ਬੀਬੀਐਮਬੀ ਦੇ ਵੱਲੋਂ
ਦੂਜੀ ਗੱਲ ਦੇਖੋ ਜੀ, ਬੀਬੀਐਮਬੀ ਦਾ ਤੁਹਾਨੂੰ ਪਤਾ, ਨੰਗਲ 'ਚ ਅਸੀਂ ਇਹਨਾਂ ਨੂੰ ਕਿਹਾ ਸਾਨੂੰ ਲਾਇਬ੍ਰੇਰੀ ਬਣਾਉਣੀ ਹੈ ਜਗ੍ਹਾ, ਸਾਰਾ ਸ਼ਹਿਰ ਖੰਡਰ ਕਰਤਾ। ਲਾਇਬ੍ਰੇਰੀ ਬਣਾਉਣੀ ਹੈ, ਜਗ੍ਹਾ ਨਹੀਂ ਦੇਣਗੇ। ਅਸੀਂ ਕਿਹਾ ਆਮ ਆਦਮੀ ਕਲੀਨਿਕ ਖੋਲ ਦਾਂਗੇ, ਤੁਹਾਡੇ ਖੰਡਰ ਪਏ ਨੇ। ਉਹ ਕਹਿੰਦੇ ਨਹੀਂ, ਉਹਦੇ ਵਾਸਤੇ ਜਗ੍ਹਾ ਹੈ ਨਹੀਂ। ਕਿਤੇ ਬੂਟਾ ਲਾਣਾ ਹੋਵੇ, ਕਿਸੇ ਸਕੂਲ 'ਚ ਚਾਰ ਦੀਵਾਰੀ ਕਰਨੀ ਹੋਵੇ, ਉੱਥੇ ਇਹਨਾਂ ਨੂੰ ਇਤਰਾਜ਼ ਹੈ। ਸਾਰਾ ਸ਼ਹਿਰ ਉਜਾੜ ਕੇ ਰੱਖਤਾ। ਅਸੀਂ ਇਹਨਾਂ ਤੋਂ ਜ਼ਮੀਨ ਵੀ ਵਾਪਸ ਲੈਣੀ ਹੈ, ਨੰਗਲ ਨੂੰ ਆਬਾਦ ਕਰਨਾ, ਇੱਥੇ ਇੰਡਸਟਰੀ ਆਵੇ, ਇੱਥੇ ਮਾਲ ਖੁੱਲਣ। ਨਾ ਆਸ-ਪਾਸ ਊਨਾ, ਮਹਿਤਪੁਰ ਕਿੰਨੀ ਤਰੱਕੀ ਕਰ ਗਿਆ, ਨੰਗਲ ਕੋਲ ਨਾ ਸਿਨੇਮਾ, ਨੰਗਲ ਕੋਲ ਨਾ ਮਾਲ, ਨਾ ਸ਼ਾਪਿੰਗ ਸੈਂਟਰ, ਨਾ ਸਾਡੇ ਕੋਲ ਇੱਥੇ ਕੋਈ ਪ੍ਰਾਈਵੇਟ ਜਗ੍ਹਾ ਹੀ ਹੈ ਨਹੀਂ, ਨਾ ਪ੍ਰਾਈਵੇਟ ਹਸਪੀਟਲ ਕੋਈ ਖੋਲ ਸਕਲੇ। ਸਾਰੀ ਜਗ੍ਹਾ ਦੇ ਉੱਤੇ ਇੱਧਰ ਜਾਓ ਐਨਐਫਐਲ ਕਬਜ਼ਾ ਕਰੀ ਬੈਠਾ, ਇੱਧਰ ਵਾਲੇ ਪਾਸੇ ਬੀਬੀਐਮਬੀ ਕਬਜ਼ਾ ਕਰੀ ਬੈਠੇ ਆ। ਐਵੇਂ ਹੀ ਨਾ ਇਹਨਾਂ ਦੀ ਜ਼ਮੀਨ ਹੈ, ਪੰਜਾਬ ਸਰਕਾਰ ਦੀ ਜ਼ਮੀਨ ਹੈ। ਐਦਾਂ ਦੇ ਮੈਂ ਤੁਹਾਨੂੰ ਦੱਸਾਂ, ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਉਣ ਲੱਗੇ ਸੀ, ਚਾਰ ਦੀਵਾਰੀ ਨਹੀਂ ਕਰਨ ਦਿੱਤੀ ਬੀਬੀਐਮਬੀ ਨੇ। ਕਹਿੰਦੇ ਨਹੀਂ ਜੀ, ਇਹਦੀ ਐਨਓਸੀ। ਕਿਉਂ? ਇਹ ਸਾਡੀ ਧਰਤੀ ਹੈ, ਸਾਡਾ ਨੁਕਸਾਨ ਹੋਇਆ, ਸਾਡੇ ਪਿੰਡਾਂ ਦੀ ਜ਼ਮੀਨਾਂ ਗਈਆਂ। ਅੱਜ ਜਿੱਥੇ ਆਪਾਂ ਖੜੇ ਆਂ, ਇਹ ਸਾਡੇ ਇਲਾਕੇ ਦੇ ਲੋਕਾਂ ਨੇ ਬਣਾਇਆ।
ਖੇਤੀ ਕਾਨੂੰਨਾਂ ਤੋਂ ਬਾਅਦ ਜਿਹੜਾ ਬਦਲਾ ਲਊ ਨੀਤੀ ਕਿਤੇ ਨਾ ਕਿਤੇ
ਬਿਲਕੁਲ ਜੀ, ਬਿਲਕੁਲ। ਦੂਜੀ ਗੱਲ ਇਹ ਹੈ, ਚਾਹੇ ਦੇਸ਼ ਦੀ ਆਜ਼ਾਦੀ ਹੋਵੇ ਜਾਂ ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੀ ਰੱਖਿਆ ਦੇ ਲਈ ਸਭ ਤੋਂ ਵੱਧ ਖੂਨ ਪੰਜਾਬੀਆਂ ਨਾਲ ਵਹਾਇਆ। ਹਰ ਦੂਜੇ ਪਿੰਡ ਦੇ ਵਿੱਚ ਸ਼ਹੀਦੀ ਗੇਟ ਬਣਿਆ। ਜਿਹੜੀ ਮਰਜ਼ੀ ਜੰਗ ਹੋਵੇ, 48 ਦੀ ਜੰਗ ਹੋਵੇ, 65 ਦੀ, 71 ਦੀ, ਕਾਰਗਿਲ ਦੀ, ਜਾਂ ਹੁਣ ਵੀ ਜਦੋਂ ਕੋਈ ਅਗਨੀਵੀਰ ਸ਼ਹੀਦ ਹੁੰਦਾ, ਸਾਡੇ ਇਲਾਕੇ ਦਾ ਮੁੰਡਾ, ਪੰਜਾਬ ਦੇ ਨੌਜਵਾਨ ਸ਼ਹੀਦ ਹੁੰਦੇ ਆ, ਤਾਂ ਵੀ ਪੰਜਾਬ ਨਾਲ ਵਿਤਕਰਾ। ਸਾਡੇ ਅੱਜ ਪਾਕਿਸਤਾਨ ਜਿਸ ਤਰੀਕੇ ਦੇ ਮਨਸੂਬੇ ਰੱਖੀ ਬੈਠਾ, ਸਭ ਤੋਂ ਵੱਧ ਕੀਮਤ ਪੰਜਾਬ ਚੁਕਾ ਰਿਹਾ, ਸਭ ਤੋਂ ਵੱਡੀ ਲੜਾਈ ਪੰਜਾਬ ਲੜ ਰਿਹਾ। ਕਦੀ ਗ੍ਰਨੇਡ, ਕਦੀ ਹਥਿਆਰ, ਕਦੀ AK-47, ਕਦੀ ਨਸ਼ਾ, ਕਦੀ ਚਿੱਟਾ, ਰੋਜ਼ ਉਹ ਪੰਜਾਬ 'ਚ ਸਿੱਟ ਰਹੇ। ਅਸੀਂ ਉਹ ਲੜਾਈ ਵੀ ਲੜ ਰਹੇ ਹਾਂ। ਕੇਂਦਰ ਨੂੰ ਸਾਡੇ ਨਾਲ ਖੜਨ ਦੀ ਬਜਾਏ, ਸਾਨੂੰ ਸਾਥ ਦੇਣ ਦੀ ਬਜਾਏ ਕੀ ਕੀਤਾ ਜਾ ਰਿਹਾ ਸਾਡੇ ਨਾਲ? ਸਾਡੇ ਦੇ ਉੱਤੇ ਅੱਜ ਇਹ ਸਾਡਾ ਪਾਣੀ ਖੋਇਆ ਜਾ ਰਿਹਾ।
ਸਾਡੀ ਖੇਤੀ ਸੂਬਾ ਹੈ, ਸਾਡੇ ਅੱਗੇ ਜਿਹੜਾ ਸੀਜ਼ਨ ਆ ਰਿਹਾ, ਸਾਰਾ ਝੋਨੇ ਦਾ ਸੀਜ਼ਨ ਆ ਰਿਹਾ, ਜੀਰੀ ਦਾ ਸੀਜ਼ਨ ਆ ਰਿਹਾ, ਪਨੀਰੀਆਂ ਲੱਗ ਰਹੀਆਂ, ਸਾਨੂੰ ਪਾਣੀ ਦੀ ਲੋੜ ਹੈ। ਸਾਡੇ ਜਿਹੜੇ ਇੱਕ ਇੱਕ ਜਿਹੜੇ ਖੇਤ ਨੂੰ ਪਾਣੀ ਦੀ ਲੋੜ ਹੈ, ਅਸੀਂ ਕਿੱਥੋਂ ਦਈਏ ਪਾਣੀ?
ਪੰਜਾਬ ਭਾਜਪਾ ਨੇ ਜਿਸ ਤਰ੍ਹਾਂ ਚੁੱਪੀ ਸਾਧੀ ਹੈ ਜਾਂ ਕਾਂਗਰਸ ਨੇ ਵੀ ਇਸ ਮੁੱਦੇ ਦੇ ਉੱਪਰ ਕੋਈ ਅਜੇ ਤੱਕ ਬਿਆਨ ਨਹੀਂ ਦਿੱਤਾ, ਉਹਦੇ ਬਾਰੇ ਕੀ ਕਹੋਗੇ?
ਤੁਸੀਂ ਦੇਖੋ ਜੀ, ਇਹ ਸਿਰਫ ਅਤੇ ਸਿਰਫ ਇਹ ਉਹ ਪਾਰਟੀਆਂ ਨੇ ਜੋ ਮਗਰਮੱਛ ਦੇ ਹੰਝੂ ਵਹਾਉਂਦੀਆਂ ਨੇ, ਜੋ ਸਿਰਫ ਜਿਨ੍ਹਾਂ ਦੇ ਹਾਥੀ ਦੇ ਦੰਦ ਹੈ, ਬੇਫਜ਼ੂਲ ਗੱਲਾਂ ਦੇ ਉੱਤੇ ਰਾਜਨੀਤੀ ਕਰਦੇ ਆ ਤੇ ਜਦੋਂ ਲੋੜ ਸੀ ਰਾਤ ਨੂੰ ਜਾਗਣ ਦੀ, ਅੱਜ ਸਾਰੇ ਬੈਠੇ ਹੋਏ ਆ। ਅਸੀਂ ਜੀ ਪੀਐਮ ਨੂੰ ਅਪੀਲ ਕਰਦੇ ਹਾਂ, ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਜੀ ਗਰਾਊਂਡ ਤੇ ਉਤਰੋ। ਆ ਸਾਂਝਾ ਮੋਰਚਾ, ਤੁਸੀਂ ਵੀ ਆਓ ਇੱਥੇ, ਆਓ ਆਪਾਂ ਆਪਣੇ ਪਾਣੀਆਂ ਦੇ ਲਈ ਕਰੀਏ। ਅਸੀਂ ਇੱਥੇ ਕੋਈ ਮੈਂ ਹਰਜੋਤ ਬੈਂਸ ਇੱਥੇ ਮੰਤਰੀ ਬਣ ਕੇ, ਹਰਜੋਤ ਬੈਂਸ ਇੱਥੇ ਐਮਐਲਏ ਨੰਗਲ ਬਣ ਕੇ ਨਹੀਂ ਖੜਾ। ਹਰਜੋਤ ਬੈਂਸ ਤੇ ਸਾਡੇ ਸਾਰੇ ਸਾਥੀ, ਅਸੀਂ ਪੰਜਾਬੀ ਬਣ ਕੇ ਖੜੇ ਹਾਂ। ਅਸੀਂ ਪੰਜਾਬ ਦੇ ਪਾਣੀਆਂ ਦੀ ਰੱਖਿਆ ਕਰਨੀ। ਸਾਡੇ ਪਿੰਡ, ਸਾਡਾ ਇਲਾਕਾ ਪਾਣੀ ਤੋਂ ਵਾਂਝਾ, ਪਹਿਲੀ ਵਾਰੀ ਉਹਨੂੰ ਪਾਣੀ ਮਿਲਣ ਲੱਗਿਆ, ਅਸੀਂ ਪਾਣੀ ਦੀ ਲੜਾਈ ਲੜਨੀ ਹੈ। ਅਸੀਂ ਸਾਡੇ ਇਲਾਕੇ ਨੂੰ ਜਿਹੜਾ ਹੈ ਪਾਣੀ ਮਿਲਣ ਲੱਗਿਆ, ਇਹ ਪਾਣੀ ਅਸੀਂ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ।
ਡੈਡਲੌਕ ਤੇ
ਚਾਹੇ ਸੀਸ ਕਲਮ ਕਰਨਾ ਪਵੇ, ਚਾਹੇ ਸੀਸ ਕਲਮ ਕਰਾਉਣਾ ਪਵੇ, ਅਸੀਂ ਆਪਣੇ ਪਾਣੀ ਨੂੰ।
ਠੀਕ ਹੈ। ਠੀਕ ਸਰ।
ਇਹ ਨਹੀਂ ਗਿਰਦਾ, ਬੜੇ ਬੜੇ ਨੂੰ ਛੱਡ ਦੇ।